ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰਾ ਸੈਂਟਰ ਦਾ ਨਾਮ Sidhu Liver and Gastro Super Speciality Centre ਹੈ, ਜੋ ਹੈ ਕਿ ਸ਼ੁਭਮ ਇਨਕਲੇਵ, ਬਟਾਲਾ ਰੋਡ, ਗੁਰਦਾਸਪੁਰ 'ਚ ਸਥਿਤ ਹੈ। ਅੱਜ ਦਾ ਜੋ ਟੌਪਿਕ ਮੈਂ ਲੈ ਕੇ ਆਇਆ ਹਾਂ ਲੋਕਾਂ ਦੀ ਅਵੇਅਰਨੈਸ ਵਾਸਤੇ, ਜਿਸ ਦਾ ਨਾਮ ERCP ਹੈ। ਇਹਨੂੰ ਅੰਗਰੇਜ਼ੀ ਭਾਸ਼ਾ ਜਾਂ ਸਾਇੰਟੀਫਿਕ ਭਾਸ਼ਾ ਦੇ ਵਿੱਚ ਐਂਡੋਸਕੋਪਿਕ ਰੈਟਰੋਗ੍ਰੇਡ ਕੋਲੈਂਜੀਓਪੈਨਕ੍ਰੈਟਿਕੋਗ੍ਰਾਫੀ ਕਹਿੰਦੇ ਨੇ। ਇਹ ਬਹੁਤ ਵੱਡਾ ਨਾਮ ਹੈ, ਲੇਕਿਨ ਜੋ ਲੋਕਾਂ ਵਾਸਤੇ ਮੈਂ ਸਿੰਪਲ ਭਾਸ਼ਾ 'ਚ ਇਸ ਨੂੰ ਦੱਸਾਂ, ਜਿੱਦਾਂ ਕਿ ਆਪਾਂ ਕਾਮਨ ਦੇਖਦੇ ਹਾਂ ਕਿ ਆਪਣੇ ਪਿੱਤੇ ਦੇ ਵਿੱਚ ਪੱਥਰੀ ਹੁੰਦੀ ਹੈ। ਸਮ ਟਾਈਮ ਕੀ ਹੁੰਦਾ ਹੈ ਕਿ ਜਿਹੜੀ ਉਹ ਪੱਥਰੀ ਪਿੱਤੇ ਦੇ ਵਿੱਚੋਂ ਨਿਕਲ ਕੇ ਪਿੱਤ ਦੀ ਨਲੀ ਦੇ ਵਿੱਚ ਆ ਜਾਂਦੀ ਹੈ, ਜਿਸ ਨੂੰ ਕਾਮਨ ਭਾਸ਼ਾ ਦੇ ਵਿੱਚ ਆਮ ਇਨਸਾਨ ਫੂਡ ਪਾਈਪ 'ਚ ਪੱਥਰੀ ਫਸ ਜਾਣਾ ਕਹਿੰਦੇ ਨੇ। ਇਹ ਕਿੱਦਾਂ ਪ੍ਰੈਜ਼ੈਂਟ ਕਰਦੀ ਹੈ, ਮਤਲਬ ਇੱਕ ਆਦਮੀ ਨੂੰ ਕਿੱਦਾਂ ਪਤਾ ਲੱਗੇਗਾ ਕਿ ਮੈਨੂੰ ਇਹ ਇਸ ਚੀਜ਼ ਦੀ ਸਮੱਸਿਆ ਹੈ? ਉਸ ਦੇ ਕੁਝ ਲੱਛਣ ਹੁੰਦੇ ਨੇ ਜਿਹੜੇ ਕਿ ਮੈਂ ਅੱਜ ਸ਼ੇਅਰ ਕਰਨਾ ਚਾਹੁੰਦਾ। ਫੋਰ ਐਗਜ਼ਾਮਪਲ, ਸਭ ਨਾਲੋਂ ਪਹਿਲਾਂ ਪੇਸ਼ੈਂਟ ਨੂੰ ਸੀਵੀਅਰਲੀ ਪੇਨ ਹੋਊਗਾ, ਬਹੁਤ ਜ਼ਿਆਦਾ ਦਰਦ ਹੋਏਗਾ ਪੇਟ ਦੇ ਵਿੱਚ। ਦੂਸਰੇ ਨੰਬਰ ਤੇ ਪੇਸ਼ੈਂਟ ਨੂੰ ਉਲਟੀਆਂ ਆਉਣਗੀਆਂ। ਤੀਸਰੇ ਨੰਬਰ ਤੇ ਕਈ ਪੇਸ਼ੈਂਟਸ ਨੂੰ ਪੀਲੀਆ ਹੋ ਜਾਂਦਾ ਹੈ, ਜੌਂਡਿਸ ਹੋ ਜਾਂਦਾ ਹੈ, ਸਰੀਰ ਦੇ ਉੱਤੇ ਖਾਰਿਸ਼ ਆਣੀ ਸ਼ੁਰੂ ਹੋ ਜਾਂਦੀ ਹੈ ਤੇ ਠੰਡ ਲੱਗ ਕੇ ਬੁਖਾਰ ਆਣਾ ਸ਼ੁਰੂ ਹੋ ਜਾਂਦਾ ਹੈ। ਇਹ ਕੁਝ ਲੱਛਣ ਹੈਗੇ ਨੇ ਜਿਹੜੇ ਕਿ ਸਾਨੂੰ ਇਹ ਦਰਸਾਉਂਦੇ ਨੇ ਕਿ ਸਾਡੀ ਜਿਹੜੀ ਪੱਥਰੀ ਹੈ, ਪਿੱਤੇ ਚੋਂ ਨਿਕਲ ਕੇ ਫੂਡ ਪਾਈਪ ਦੇ ਵਿੱਚ ਆ ਕੇ ਫਸ ਗਈ ਹੈ। ਹੁਣ ਇਸ ਦਾ ਇਲਾਜ, ਜੋ ਇਸ ਦੀ ਇਲਾਜ ਦੀ ਪ੍ਰਕਿਰਿਆ ਨੂੰ ਅਸੀਂ ERCP ਕਹਿੰਦੇ ਹਾਂ। ਪਹਿਲਾਂ ਦੇਖੋ, ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਤੱਕ ਇੱਥੇ ਕੋਈ ਵੀ ERCP ਨਹੀਂ ਕਰਦਾ ਸੀ, ਲੇਕਿਨ ਫਰੋਮ the last 1 year, ਮਤਲਬ ਇਹ ਪਿਛਲੇ 1 ਸਾਲ ਤੋਂ ਮੈਂ ਆਲਮੋਸਟ ਇੱਥੇ 143, 143 ERCP ਦੇ ਪ੍ਰੋਸੀਜਰ ਕੀਤੇ ਨੇ ਔਰ ਰੱਬ ਦੀ ਮਿਹਰ ਨਾਲ ਉਹ ਸਾਰੇ ਆਲਮੋਸਟ ਸਕਸੈਸਫੁਲ ਹੋਏ ਨੇ। ਇਸ ਵੀਡੀਓ ਰਾਹੀਂ ਮੈਂ ਲੋਕਾਂ ਨੂੰ ਇਹ ਇਨਫੋਰਮੇਸ਼ਨ ਦੇਣਾ ਚਾਹੁੰਦਾ ਹਾਂ ਕਿ ਜੇ ਤੁਹਾਨੂੰ ਇਹ ਕੋਈ ਸਮੱਸਿਆ ਹੈ ਕਿ ਤੁਹਾਡੀ ਕੋਈ ਫੂਡ ਪਾਈਪ 'ਚ ਪੱਥਰੀ ਫਸ ਜਾਂਦੀ ਹੈ, ਜਨਰਲੀ ਸਰਜਨ ਜਿਹੜੇ ਹੈਗੇ, ਜਨਰਲੀ ਪੇਸ਼ੈਂਟ ਜਿਹੜੇ ਨੇ ਸਰਜਨ ਕੋਲ ਜਾਂਦੇ ਨੇ ਕਿ ਡਾਕਟਰ ਸਾਹਿਬ, ਪੱਥਰੀ ਆ ਗਈ, ਫਿਰ ਸਰਜਨ ਅੱਗੇ ਐਡਵਾਈਸ ਕਰਦੇ ਨੇ। ਤਾਂ ਮੇਰੀ ਸਾਰੇ ਸਰਜਨਸ ਨੂੰ ਵੀ ਇਹ ਰਿਕੁਐਸਟ ਹੈ ਕਿ ਅਗਰ ਤੁਹਾਡੇ ਕੋਲ ਕੋਈ CBD stone, ਯਾਨੀ ਕਿ ਫੂਡ ਪਾਈਪ 'ਚ ਜੇ ਕੋਈ ਪੱਥਰੀ ਫਸ ਜਾਂਦੀ ਹੈ, ਉਸ ਦਾ ਕੋਈ ਪੇਸ਼ੈਂਟ ਆਂਦਾ ਹੈ ਤਾਂ ਸਾਡੇ ਕੋਲ ਰੈਫਰ ਕਰੋ, ਅਸੀਂ ਉਸ ਦਾ ਇਲਾਜ ਗੁਰਦਾਸਪੁਰ ਦੇ ਵਿੱਚ ਹੀ ਕਰਾਂਗੇ। ਔਰ ਇਸ ਦੀ ਇੱਕ ਸਭ ਨਾਲੋਂ ਵੱਡੀ ਐਡਵਾਂਟੇਜ ਇਹ ਹੈ ਕਿ ਇਹ ਆਪਰੇਸ਼ਨ ਦੇ ਵਿੱਚ ਕੋਈ ਵੀ ਚੀਰ ਫਾੜ ਨਹੀਂ ਹੁੰਦਾ। ਅਸੀਂ ਇਸ ਨੂੰ ਦੂਰਬੀਨ ਰਸਤੇ ਅੰਦਰ ਮੂੰਹ ਰਸਤੇ ਅਸੀਂ ਜਾਂਦੇ ਹਾਂ ਤੇ ਆਪਣਾ ਫੂਡ ਪਾਈਪ ਤੱਕ ਪਹੁੰਚ ਕੇ ਫਿਰ ਉਸ ਨੂੰ ਉੱਥੋਂ ਆਪਾਂ ਜਿਹੜੀ ਸਟੋਨ ਹੈ, ਉਸ ਨੂੰ ਅਸੀਂ ਬਿਨਾਂ ਕੋਈ ਚੀਰ ਫਾੜ ਤੋਂ ਅਸੀਂ ਬਾਹਰ ਕੱਢ ਦਿੰਦੇ ਹਾਂ। ਔਰ ਇਸ ਦੇ ਵਿੱਚ ਜ਼ਿਆਦਾ ਲੰਬਾ ਸਟੇ ਵੀ ਨਹੀਂ ਹੁੰਦਾ। ਜਿੱਦਾਂ ਕਿ ਮੰਨ ਲਓ ਅਗਰ ਪੇਸ਼ੈਂਟ ਦਾ ਅੱਜ ਅਸੀਂ ਪ੍ਰੋਸੀਜਰ ਕਰਦੇ ਹਾਂ ਤਾਂ ਨੈਕਸਟ ਡੇ ਹੀ ਮਾਰਨਿੰਗ ਦੇ ਵਿੱਚ ਪੇਸ਼ੈਂਟ ਨੂੰ ਅਸੀਂ ਛੁੱਟੀ ਕਰ ਸਕਦੇ ਹਾਂ।